ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਪੰਜਵਾ। ਰਹਦੇ ਖੁਦੇ ਨਿੰਦਕ ਮਾਰਿਆਨ ਕਰ ਆਪੇ ਆਹਰ। ਸੰਤ ਸਹਾਈ ਨਾਨਕਾ ਵਰਤੈ ਸਭ ਜਾਹਰ। ਮਹੱਲਾ ਪੰਜਵਾ। ਮੁੰਡਹ ਭੁੱਲੇ ਮੁੰਡ ਤੇ ਕਿੱਥੈ ਪਾਇਨ ਹੱਥ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਮੁੰਡਹੁ ਭੁੱਲੇ ਮੁੰਡ ਤੇ ਕਿੱਥੈ ਪਾਇਨ ਹੱਥ।
ਤਿੰਨੈ ਮਾਰੇ ਨਾਨਕਾ ਜੇ ਕਰਨ ਕਾਰਨ ਸਮਰੱਥ। ਪੌੜੀ ਪੰਜਵਾ।
ਹਾਂ, ਇਹ ਪੌੜੀ ਪੰਜਵਾ ਹੀ ਉਚਾਰਨ ਕਰਨਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੀਆਂ ਇਹ ਪੌੜੀਆਂ ਆਰੰਭ ਹੋ ਗਈਆਂ ਨੇ ਤੇ ਇਸ ਕਰਕੇ ਇੱਥੇ ਪੌੜੀ ਪੰਜਵੀਂ ਨਹੀਂ ਕਹਿਣਾ, ਪੌੜੀ ਪੰਜਵਾ।
ਲੈ ਫਾਹੇ ਰਾਤੀ ਤੁਰਹਿ ਪ੍ਰਭ ਜਾਣੈ ਪ੍ਰਾਣੀ। ਤੱਕਹਿ ਨਾਰ ਪਰਾਈਆ ਲੁਕ ਅੰਦਰ ਠਾਣੀ। ਸੰਨੀ ਦੇਨ ਵਿਖਮ ਥਾਇ।
ਹਾਂ, ਸੰਨੀ ਦੇਨ ਵਿਖਮ ਥਾਇ।
ਮਿੱਠਾ ਮਦ ਮਾਣੀ। ਕਰਮੀ ਆਪੋ ਆਪਣੀ ਆਪੇ ਪਛਤਾਣੀ। ਅਜਰਾਈਲ ਫਰਿਸ਼ਤਾ।
ਅਜ਼ਰਾਈਲ, ਇਸ ਤਰ੍ਹਾਂ ਬੋਲਣਾ, ਪਾਠ ਇਕੱਠਾ ਹੀ ਹੈ। ਅਜ਼ਰਾਈਲ ਫਰਿਸ਼ਤਾ।
ਅਜਰਾਈਲ ਫਰਿਸ਼ਤਾ ਤਿਲ ਪੀੜੇ ਘਾਣੀ।
ਹਾਂ, ਤਿਲ ਵੀ ਪੋਲਾ ਬੋਲਣਾ ਹੈ, ਪੀੜੇ ਪਦ ਵੀ ਪੋਲਾ ਹੀ ਉਚਾਰਨ ਕਰਨਾ ਹੈ। ਤਿਲ ਪੀੜੇ ਕਹਾਣੀ। ਸ਼ਲੋਕ ਮਹੱਲਾ ਪੰਜਵਾ। ਸੇਵਕ ਸੱਚੇ ਸਾਹ ਕੇ ਸੇਈ ਪਰਵਾਨ, ਦੂਜਾ ਸੇਵਨ ਨਾਨਕਾ ਸੇ ਪਾਚ ਪਾਚ ਮੋਏ ਅਜਾਨ। ਮਹੱਲਾ ਪੰਜਵਾ। ਜੋ ਧੁਰ ਲਿਖਿਆ ਲੇਖ ਪ੍ਰਭ ਮੇਟਣਾ ਨਾ ਜਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੋ ਧੁਰ ਲਿਖਿਆ ਲੇਖ ਪ੍ਰਭ, ਇੱਥੇ ਵਿਸਰਾਮ ਲਾਉਣਾ, ਮੇਟਣਾ ਨਾ ਜਾਏ। RAM ਨਾਮ ਧਨ ਵਖਰੂ ਨਾਨਕ ਸਦਾ ਧਿਆਏ। ਪੌੜੀ ਪੰਜਵਾ। ਨਾਰਾਇਣ ਲਿਆ ਨਾ ਠੂੰਗੜਾ ਪੈਰ ਕਿੱਥੈ ਰੱਖੈ। ਇਹ ਵੀ ਨਾਰਾਇਣ ਲਿਆ ਨਾ ਠੂੰਗੜਾ, ਇਹ ਨਾਠੂੰਗੜਾ ਨਹੀਂ ਕਹਿਣਾ, ਨਾਠੂੰਗੜਾ ਪਾਠ ਇਕੱਠਾ ਹੀ ਕਹਿਣਾ। ਪੈਰ ਕਿੱਥੈ ਰੱਖੈ। ਕਰਦਾ ਪਾਪ ਅਮਿੱਤਿਆ ਨਿਤ ਵਿਸੋ ਚਖੈ, ਨਿੰਦਾ ਕਰਦਾ ਪਚ ਮੁਆ ਵਿੱਚ ਦੇਹੀ ਭਖੈ। ਇਹ ਭਖੈ ਪੋਲਾ ਹੀ ਉਚਾਰਨ ਕਰਨਾ, ਭਖੈ ਨਹੀਂ ਕਹਿਣਾ।
ਸੱਚਾ ਸਾਹਿਬ ਮਾਰਿਆ ਕੌਣ ਤਿਸ ਨੂੰ ਰਖੈ। ਨਾਨਕ ਤਿਸ ਸਰਣਾਗਤੀ ਜੋ ਪੁਰਖ ਅਲਖੈ।
ਸ਼ਲੋਕ ਮਹੱਲਾ ਪੰਜਵਾ। ਨਰਕ ਘੋਰ ਬਹੁ ਦੁਖ ਘਣੇ, ਅਕਿਰਤ ਘਣਾ ਕਾ ਥਾਨ। ਤਿਨ ਪ੍ਰਭ ਮਾਰੇ ਨਾਨਕਾ, ਹੋਇ ਹੋਇ ਮੋਇ ਹਰਾਮ। ਮਹੱਲਾ ਪੰਜਵਾ। ਅਵਖਦ ਸਭੇ ਕੀਤਿਆਨ, ਨਿੰਦਕ ਕਾ ਦਾਰੂ ਨਾਹਿ। ਆਪ ਭੁਲਾਏ ਨਾਨਕਾ, ਪਚ ਪਚ ਜੋਨੀ ਪਾਹਿ। ਪੌੜੀ ਪੰਜਵਾ। ਤੁਸ ਦਿੱਤਾ ਪੂਰਾ ਸਤਿਗੁਰੂ,
ਤੁਸ ਦਿੱਤਾ ਪੂਰਾ ਸਤਿਗੁਰੂ।
ਹਰ ਤਨ ਸੱਚ ਅਖੁੱਟ। ਸਭ ਅੰਦੇਸੇ ਮਿਟ ਗਏ, ਜਮ ਕਾ ਭਉ ਛੁੱਟ।
ਜਾਮ ਕਾ ਭਉ ਛੁੱਟ।
ਕਾਮ ਕ੍ਰੋਧ ਬੁਰਿਆਈਆਂ।
ਹਾਂ, ਇੱਕ ਬਿੰਦੀ ਲਾਉਣੀ ਹੈ ਆ ਤੇ। ਬੁਰਿਆਈ ਸ਼ਬਦ ਤਾਂ ਬਿੰਦੀ ਲਾਉਣੀ ਨਹੀਂ ਨਾ, ਬੋ ਰੇ ਆ ਈ ਇੱਥੇ ਨਹੀਂ ਲਾਉਣੀ ਆ। ਬੁਰਿਆਈ ਆ, ਆ ਤੇ ਲਾਉਣੀ ਬਿੰਦੀ।
ਕਾਮ ਕ੍ਰੋਧ ਬੁਰਿਆਈਆਂ, ਸੰਗ ਸਾਧੂ ਟੁੱਟ।
ਸੰਗ ਸਾਧੂ ਟੁੱਟ।
ਬਿਨ ਸੱਚੇ ਦੂਜਾ ਸੇਵਦੇ, ਹੋਇ ਮਰਸਨ ਬੁੱਟ। ਨਾਨਕ ਕਉ ਗੁਰ ਬਖਸਿਆ ਨਾਮੈ।
ਬਖਸ਼ਿਆ ਨਾ, ਇਹਨੂੰ ਥੋੜਾ ਸ਼ੁੱਧ ਕਰੋ ਖੱਖਾ ਲਾ ਕੇ। ਨਾਨਕ ਕਉ ਗੁਰ ਬਖਸ਼ਿਆ।
ਨਾਨਕ ਕਉ ਗੁਰ ਬਖਸਿਆ, ਨਾਮੈ ਸੰਗ ਜੁੱਟ।
ਸ਼ਲੋਕ ਮਹੱਲਾ ਚੌਥਾ। ਤਪਾ ਨ ਹੋਵੈ ਅੰਦਰੋਂ ਲੋਭੀ।
ਤਪਾ ਨਾ ਹੋਵੈ ਅੰਦਰੋਂ ਲੋਭੀ।
ਤਪਾ ਨ ਹੋਵੈ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੈ ਜਜ ਮਾਲਿਆ।
ਦੋ ਆ ਗਏ ਨਾ ਪਾਠ, ਇੱਕ ਕਿਤੇ ਆਉਂਦਾ ਅੰਦਰਹੁ ਰਾਰਾ ਪੂਰਾ, ਇੱਥੇ ਹੇਠਾਂ ਅੰਦਰਹੁ ਦਰਹ ਦਰਹ ਦੀ ਆਵਾਜ਼ ਦੇਣੀ ਅੰਦਰਹੁ। ਜਿੱਥੇ ਪੂਰਾ ਰਾਰਾ ਹੋਵੇ ਫਿਰ ਅੰਦਰਹੁ, ਇਹ ਅੰਦਰਹੁ।
ਤਪਾ ਨ ਹੋਵੈ ਅੰਦਰੋਂ ਲੋਭੀ, ਨਿਤ ਮਾਇਆ ਨੂੰ ਫਿਰੈ ਜਜ ਮਾਲਿਆ।
ਨਿਤ ਮਾਇਆ ਨੂੰ ਫਿਰੈ ਜਜਮਾਲਿਆ।
ਅੱਗੋ ਦੇ ਸੱਦਿਆ ਸੱਤਾ ਦੀ ਭਿਖਿਆ ਲੈ ਨਾਹੀ।
ਇਹ ਅੱਗੋ ਦੇ ਸੰਬੰਧਕ ਪਾਠ ਹੈ। ਅੱਗੋ ਦੇ ਸੱਦਿਆ ਸੱਤੈ ਦੀ ਭਿੱਖਿਆ ਲਏ ਨਾਹੀ।
ਅੱਗੋ ਦੇ ਸੱਦਿਆ ਸਤੈ ਦੀ ਭਿਖਿਆ ਲਏ ਨਾਹੀ, ਪਿੱਛੋ ਦੇ ਪਛਤਾਏ ਕੈ ਆਨ ਤਪੈ ਪੁੱਤ ਵਿੱਚ ਬਹਾਲਿਆ।
ਧਿਆਨ ਨਾਲ ਇਹਦਾ ਵਿਸਰਾਮ ਲਾਉਣਾ ਹੈ। ਅੱਗੋ ਦੇ ਸੱਦਿਆ ਸੱਤੈ ਦੀ ਭਿੱਖਿਆ ਲਏ ਨਾਹੀ, ਇੱਥੇ ਵਿਸਰਾਮ ਹੈ। ਪਿੱਛੋਂ ਦੇ ਪਛਤਾਏ ਕੈ, ਇੱਥੇ ਮਾੜਾ ਜੀ ਠਮਕ ਲਾ ਦੇਣੀ ਹੈ। ਆਣ ਤਪੈ, ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ ਹੈ। ਪੁੱਤ, ਇੱਥੇ ਯਮਕ ਜੀ ਲਾ ਕੇ ਬੋਲਣਾ, ਪੁੱਤ ਵਿੱਚ ਬਹਾਲਿਆ।
ਅੱਗੋ ਦੇ ਸੱਦਿਆ ਸਤੈ ਦੀ ਭਿਖਿਆ ਲਏ ਨਾਹੀ, ਪਿੱਛੋ ਦੇ ਪਛਤਾਏ ਕੈ ਆਨ ਤਪੈ ਪੁੱਤ ਵਿੱਚ ਬਹਾਲਿਆ। ਪੰਚ ਲੋਗ ਸਭ ਹੱਸਣ ਲੱਗੇ, ਤਪਾ ਲੋਭ ਲਹਿਰ ਹੈ ਗਾਲਿਆ। ਜਿੱਥੈ ਥੋੜਾ ਧਨ ਵੇਖੈ ਤਿੱਥੈ ਤਪਾ ਭਿੱਟੈ ਨਾਹੀ, ਧਨ ਬਹੁਤਾ ਡਿਠੈ ਤਪੈ ਧਰਮ ਹਾਰਿਆ। ਭਾਈ ਇਹੋ ਤਪਾ ਨ ਹੋਵੀ ਬਗੁਲਾ ਹੈ, ਬਹਿ ਸਾਧ ਜਨਾ ਵਿਚਾਰਿਆ।
ਬਹਿ ਸਾਧ ਜਨਾ ਵਿਚਾਰਿਆ।
ਸਤਪੁਰਖ ਕੀ ਤਪਾ ਨਿੰਦਾ ਕਰੈ, ਸੰਸਾਰੈ ਕੀ ਉਸਤਤੀ ਵਿੱਚ ਹੋਵੈ।
ਇਹ ਪਾਠ ਉਸਤਤ ਮੁੱਖ ਪਾਠ ਹੈ, ਪ੍ਰਾਤਨ ਸਰੂਪਾਂ ਚ ਉਸਤਤ ਪਾਠ ਹੈ। ਊੜੇ ਔਂਕੜ ਸੱਸਾ ਤੱਤਾ ਤੱਤੇ ਨੂੰ ਸਿਹਾਰੀ ਨਾਲ ਪਾਠ ਮੁੱਖ ਮੰਨਣਾ ਹੈ। ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਸਤ ਪੁਰਖ ਕੀ ਤਪਾ ਨਿੰਦਾ ਕਰੈ, ਸੰਸਾਰੈ ਕੀ ਉਸਤਤ ਵਿੱਚ ਹੋਵੈ, ਇੱਥੇ ਵਿਸਰਾਮ ਲਾਉਣਾ।
ਸਤਪੁਰਖ ਕੀ ਤਪਾ ਨਿੰਦਾ ਕਰੈ, ਸੰਸਾਰੈ ਕੀ ਉਸਤਤ ਵਿੱਚ ਹੋਵੈ। ਏਤ ਦੋਖੈ ਤਪਾ ਦਈਏ ਮਾਰਿਆ।
ਹਾਂ, ਦਈਏ ਉਚਾਰਨ ਕਰਨਾ, ਦੱਦਾ ਈੜੀ ਪਿਆਰੀ ਈੜੀ ਸਿਹਾਰੀ।
ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ।
ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ, ਇੱਥੇ ਵਿਸਰਾਮ।
ਮਹਾਪੁਰਖਾਂ ਕੀ ਨਿੰਦਾ ਕਾ ਵੇਖ ਜੇ ਤਪੇ ਨੂੰ ਫਲ ਲੱਗਾ। ਸਭ ਗਿਆ ਤਪੇ ਕਾ ਘਾਲਿਆ। ਬਾਹਰ ਬਹਿ ਪੰਚਾਂ ਵਿੱਚ।
ਨਹੀਂ, ਬਾਹਰ ਬਹਿ ਤੇ ਵਿਸਰਾਮ। ਬਾਹਰ ਬਹਿ ਪੰਚਾ ਵਿੱਚ ਤਪਾ ਸਦਾਏ।
ਬਾਹਰ ਬਹਿ ਪੰਚਾਂ ਵਿੱਚ ਤਪਾ ਸਦਾਏ, ਅੰਦਰ ਬਹਿ ਤਪਾ ਪਾਪ ਕਮਾਏ।
ਅੰਦਰ ਬਹਿ ਤਪਾ, ਇੱਥੇ ਵਿਸਰਾਮ, ਪਾਪ ਕਮਾਏ।
ਅੰਦਰ ਬਹਿ ਤਪਾ ਪਾਪ ਕਮਾਏ, ਹਰ ਅੰਦਰਲਾ ਪਾਪ।
ਹਰ ਅੰਦਰਲਾ ਪਾਪ।
ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵੇਖਾਲਿਆ। ਪਾਪ ਤੇ ਵਿਸਰਾਮ।
ਹਾਂਜੀ, ਹਰ ਅੰਦਰਲਾ ਪਾਪ ਪੰਚਾਂ ਨੂੰ ਉੱਘਾ ਕਰ ਵੇਖਾਲਿਆ।
ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਏਸ ਤਪੇ ਨੂੰ ਤਿੱਥੈ ਖੜ ਪਾਏ ਹੋ।
ਪਾਇਹੁ ਪਾਠ ਜਿਹੜਾ ਨਾ ਸੁੱਧ ਪਾਠ ਹੈ, ਪੱਪੇ ਕੰਨਾ ਈੜੀ ਸਿਆਰੀ ਵਿੱਚ ਐੜਾ ਵੀ ਹੈਗਾ, ਆਹੀ ਔਂਕੜ ਹੈ ਮੇਰਾ ਪਾਇਹੁ ਇਸ ਤਰ੍ਹਾਂ ਛਪਿਆ ਹੋਇਆ ਸੀ। ਖੜ ਪੋਲਾ ਬੋਲਣਾ।
ਇੱਥੇ ਪਾਏ।
ਹਾਂ, ਇਹ ਦੋ ਵਿਸਰਾਮ ਹਨ ਇਹਦੇ। ਫਿਰ ਆਪਣਾ ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਕਿਤੇ ਇੱਥੇ ਵਿਸਰਾਮ ਲਾਉਣਾ। ਇਸ ਤਪੇ ਨੂੰ ਤਿੱਥੈ ਖੜ ਪਾਇਆ ਹੋ, ਇੱਥੇ ਦੂਸਰਾ ਵਿਸਰਾਮ ਹੈ। ਜਿੱਥੈ ਮਹਾ ਮਹਾ ਹਤਿਆਰਿਆ, ਇੱਥੇ ਦੋ, ਇੱਕ ਪਦ ਤੇ ਬਿੰਦੀ ਹੈਗੀ ਹੈ, ਇੱਕ ਤੇ ਨਹੀਂ, ਤੇ ਇਹ ਨਹੀਂ ਦੋਵੇਂ ਹੀ ਮਹਾ ਮਹਾ ਕਹਿ ਦੇਣੇ ਹਨ। ਇੱਕ ਬੋਲਣਾ ਮਹਾ, ਦੂਸਰਾ ਉਚਾਰਨ ਕਰਨਾ ਮਹਾ।
ਧਰਮ ਰਾਏ ਜਮ ਕੰਕਰਾਂ ਨੂੰ ਆਖ ਛੱਡਿਆ, ਏਸ ਤਪੇ ਨੂੰ ਤਿੱਥੈ ਖੜ ਪਾਇਆਹੁ ਜਿੱਥੈ ਮਹਾ ਮਹਾ ਹਤਿਆਰਿਆ। ਫਿਰ ਏਸ ਤਪੇ ਦੈ ਮੁਹ ਕੋਈ ਲੱਗਹੁ ਨਾਹੀ।
ਫਿਰ ਇਸ ਤਪੈ ਦਾ ਮੋਹ ਕੋਈ ਲੱਗੋ ਨਾਹੀ, ਇੱਥੇ ਵਿਸਰਾਮ।
ਫਿਰ ਏਸ ਤਪੇ ਦੈ ਮੁਹ ਕੋਈ ਲੱਗਹੁ ਨਾਹੀ, ਇਹੋ ਸਤਿਗੁਰ ਹੈ ਫਿਟਕਾਰਿਆ।
ਹਾਂ, ਇਹ ਹੋ ਇੱਥੇ ਯਮਕ, ਸਤਿਗੁਰ ਹੈ ਫਿਟਕਾਰਿਆ।
ਹਰ ਕੈ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ, ਸੋ ਬੂਝੈ ਜੋ ਦਈਐ ਸਵਾਰਿਆ।
ਦਈਏ, ਸੋ ਬੂਝੈ ਜੋ ਦਈਏ ਸਵਾਰਿਆ।
ਸੋ ਬੂਝੈ ਜੋ ਦਈਏ ਸਵਾਰਿਆ। ਮਹੱਲਾ ਚੌਥਾ। ਹਰ ਭਗਤਾਂ ਹਰ ਆਰਾਧਿਆ।
ਹਰ ਭਗਤਾਂ ਹਰ ਆਰਾਧਿਆ।
ਹਰ ਭਗਤਾਂ ਹਰ ਆਰਾਧਿਆ, ਹਰ ਕੀ ਵਡਿਆਈ। ਹਰ ਕੀਰਤਨ ਭਗਤ ਨਿਤ ਗਾਵਦੇ, ਹਰ ਨਾਮ ਸੁਖਦਾਈ। ਹਰ ਭਗਤਾਂ ਨੂੰ ਨਿਤ ਨਾਵੈ ਦੀ ਵਡਿਆਈ ਬਖਸ਼ੀਆਂ, ਨਿਤ ਚੜੈ ਸਵਾਈ।
ਹਾਂ, ਬਖਸ਼ੀਆਂ ਤੇ ਵਿਸਰਾਮ ਲਾਉਣਾ ਹੈ। ਭਗਤਾਂ ਤੇ ਇੱਥੇ ਦੇਖ ਲਓ ਬਿੰਦੀਆਂ ਆ ਰਹੀਆਂ ਹਨ, ਪਰ ਜਿੱਥੇ ਭਗਤਾ ਲਿਖਿਆ ਉੱਥੇ ਭਗਤਾ ਹੀ ਉਚਾਰਨ ਕਰਨਾ। ਇੱਥੇ ਮਹਾਰਾਜ ਨੇ ਭਗਤਾਂ ਬਿੰਦੀ ਲਾਈ ਹੋਈ ਹੈ ਤੇ ਭਗਤਾਂ ਉਚਾਰਨ ਕਰਨਾ। ਹਰ ਭਗਤਾਂ ਨੂੰ ਨਿਤ ਨਾਵੈ ਦੀ ਵਡਿਆਈ ਬਖਸ਼ੀਆਂ।
ਨਿਤ ਚੜੈ ਸਵਾਈ।
ਹਰ ਭਗਤਾਂ ਨੂੰ ਥਿਰ ਘਰੀ ਬਹਾਲਿਆਨ, ਆਪਣੀ ਪੈਜ ਰਖਾਈ। ਨਿੰਦਕਾ ਪਾਸਹੁ
ਨਿੰਦਕਾਂ।
ਨਿੰਦਕਾਂ ਪਾਸਹੁ ਹਰ ਲੇਖਾ ਮੰਗਸੀ, ਬਹੁ ਦੇ ਸਜਾਈ। ਜਿਹਾ ਨਿੰਦਕ ਆਪਣਾ ਜੀਅ ਕਮਾਵਦੇ, ਤੇਹੋ ਫਲ ਪਾਈ। ਅੰਦਰ ਕਮਾਣਾ ਸਰ ਪਰ ਉਗੜੈ, ਭਾਵੈ ਕੋਈ ਬਹਿ ਧਰਤੀ ਵਿੱਚ ਕਮਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅੰਦਰ ਕਮਾਣਾ ਸਰਪਰ ਉਗੜੈ, ਇੱਥੇ ਵਿਸਰਾਮ। ਭਾਵੈ ਕੋਈ ਬਹਿ ਧਰਤੀ ਵਿੱਚ ਕਮਾਈ।
ਜਨ ਨਾਨਕ ਦੇਖ ਵਿਗਸਿਆ।
ਵਿਗਸਿਆ ਚਾਲ ਅਨੁਸਾਰ ਪੋਲਾ ਹੀ।
ਜਨ ਨਾਨਕ ਦੇਖ ਵਿਗਸਿਆ ਹਰ ਕੀ ਵਡਿਆਈ। ਪੌੜੀ ਮਹੱਲਾ ਪੰਜਵਾ।
ਹਾਂਜੀ, ਪੌੜੀ ਮਹੱਲਾ ਨਹੀਂ ਕਹਿਣਾ ਹੈ, ਪੌੜੀ ਮਹੱਲਾ ਪੰਜਵਾ।
ਭਗਤ ਜਾਨਾ ਕਾ ਰਾਖਾ ਹਰ ਆਪ ਹੈ।
ਭਗਤ ਜਨਾ ਕਾ ਰਾਖਾ ਹਰ ਆਪ ਹੈ।
ਕਿਆ ਪਾਪੀ ਕਰੀਐ ਗੁਮਾਨ ਕਰਹਿ ਮੂੜ ਗੁਮਾਨੀਆਂ, ਵਿਸ ਖਾਦੀ ਮਰੀਐ।
ਵਿਸ ਖਾਦੀ ਮਰੀਐ।
ਗੁਮਾਨ ਕਰਹਿ ਮੂੜ ਗੁਮਾਨੀਆਂ, ਵਿਸ ਖਾਦੀ ਮਰੀਐ। ਆਏ ਲੱਗੇ ਨੀ ਦੇਹ ਥੋੜੜੇ।
ਇਹ ਲਗੇਨੀ ਪਾਠ ਕਰਨਾ ਹੈ। ਸੰਪਰਦਾ ਦੇ ਵਿੱਚ ਇਹ ਪਾਠ ਇਕੱਠਾ ਹੀ ਕਰਾਇਆ ਜਾਂਦਾ ਹੈ। ਲਗੇਨੀ ਆਮ ਜਿਹੜੇ ਪਾਦ ਛੇਦ ਪੋਥੀਆਂ ਹਨ, ਇਹਨਾਂ ਵਿੱਚ ਲੱਗੇ ਨਹੀਂ ਲਿਖਿਆ ਹੋਇਆ। ਪਾਠ ਕਰਨਾ, ਆਏ ਲਗੇਨੀ ਦੇਹ ਥੋੜੜੇ। ਥੋੜੜੇ ਇਹ ਅੜਾੜੇ ਦੋਵੇਂ ਬੋਲਨੇ ਆ। ਕਈ ਵਾਰ ਅਸੀਂ ਥੋਰੜੇ ਬੋਲ ਜਾਂਦੇ ਹਾਂ, ਰਾਰਾ ਇੱਕ ਵਿੱਚ ਲੱਗ ਜਾਂਦਾ ਥੋਰ।
ਆਏ ਲੱਗੇ ਨੀ ਦੇਹ ਥੋੜੜੇ, ਜਿਉ ਪੱਕਾ ਖੇਤ ਲੁਣੀਐ।
ਹਾਂ, ਜਿਉ ਪੱਕਾ ਖੇਤ ਲੁਣੀਐ।
ਜਿਹੇ ਕਰਮ ਕਮਾਵਦੇ ਤੇ ਵੇਹੋ ਭਣੀਐ।
ਇਕੱਠਾ ਪਾਠ ਹੈ। ਜਿਹੇ ਕਰਮ ਕਮਾਵਦੇ ਤੇਵੇ ਹੋ ਭਣੀਐ।
ਜਿਹੇ ਕਰਮ ਕਮਾਵਦੇ ਤੇ ਵੇਹੋ ਭਣੀਐ। ਜਨ ਨਾਨਕ ਕਾ ਖਸਮ ਵੱਡਾ ਹੈ, ਸਭਨਾ ਦਾ ਧਣੀਐ।
ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲਹ ਭੁੱਲਿਆ, ਵਿੱਚ ਲਬ ਲੋਭ ਅਹੰਕਾਰਾ।
ਅਹੰਕਾਰ।
ਮਨਮੁਖ ਮੂਲਹ ਭੁੱਲਿਆ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆ ਅਨ ਦਿਨ ਗੁਦਰੈ, ਸ਼ਬਦ ਨ ਕਰਹਿ ਵਿਚਾਰ। ਸੁਧ ਮਤ ਕਰਤਾ ਸਭ ਹਿਰ ਲਈ, ਬੋਲਨ ਸਭ ਵਿਕਾਰ। ਦਿੱਤਾ ਕਿਤਾ ਨ ਸੰਤੋਖੀਐ, ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ।
ਦਿੱਤਾ ਕਿਤੈ ਨਾ ਸੰਤੋਖੀਐ, ਇੱਥੇ ਵਿਸਰਾਮ। ਅੰਤਰ ਤਿਸਨਾ ਬਹੁ ਅਗਿਆਨ ਅੰਧਿਆਰ, ਅੰਧਿਆਰ ਉਚਾਰਨ ਕਰਨਾ ਹੈ, ਐੜੇ ਉੱਤੇ ਟਿੱਪੀ, ਧੱਦੇ ਸਿਆਰੀ, ਐੜੇ ਕੰਨਾ ਰਾਰਾ, ਹੇਠਾਂ ਯਈਆ ਹੈ ਅੱਧਾ।
ਨਾਨਕ ਮਨਮੁਖਾ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ। ਮਹੱਲਾ ਚੌਥਾ। ਜਿਨਾ ਅੰਦਰ ਦੂਜਾ ਭਾਵ ਹੈ, ਤਿਨਾ ਗੁਰਮੁਖ ਪ੍ਰੀਤ ਨਾ ਹੋਏ।
ਜਿਨ੍ਹਾਂ ਦੇ ਹਲੰਤ ਨਹੀਂ ਹੈ, ਤਿਨਾਂ ਨੰਨੇ ਦੇ ਹਲੰਤ ਹੈ, ਇਹ ਉਚਾਰਨ ਕਰਨਾ ਹੈ। ਜਿਨ੍ਹਾਂ ਅੰਦਰ ਦੂਜਾ ਭਾਵ ਹੈ, ਤਿਨਾਂ ਗੁਰਮੁਖ ਪ੍ਰੀਤ ਨਾ ਹੋਏ।
ਓਹ ਆਵੈ ਜਾਇ ਭਵਾਈਐ, ਸੁਪਨੈ ਸੁਖ ਨ ਕੋਇ। ਕੂੜ ਕਮਾਵੈ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਾਇਆ ਮੋਹ ਸਭ ਦੁਖ ਹੈ, ਦੁਖ ਬਿਨਸੈ ਦੁਖ ਰੋਏ। ਨਾਨਕ ਧਾਤ ਲਿਵੈ ਜੋੜ ਨ ਆਵਈ, ਜੇ ਲੋਚੈ ਸਭ ਕੋਇ। ਜਿਨ ਕਾ ਪੁੱਤੈ ਪੁੰਨ ਪਿਆ, ਤਿਨਾ ਗੁਰ ਸਬਦੀ ਸੁਖ ਹੋਏ। ਪੌੜੀ ਮਹੱਲਾ ਪੰਜਵਾ। ਨਾਨਕ ਵਿਚਾਰਹਿ ਸੰਤ ਮੁਨ ਜਨਾ, ਚਾਰ ਵੇਦ ਕਹੰਦੇ। ਭਗਤ ਮੁਖੈ ਤੇ ਬੋਲਦੇ, ਸੇ ਵਚਨ ਹੋਵੰਦੇ। ਪ੍ਰਗਟ ਪਾਹਾਰੈ ਜਾਪਦੇ, ਸਭ ਲੋਕ ਸੁਣੰਦੇ। ਸੁਖ ਨ ਪਾਇਨ ਮੁਗਧ ਨਰ, ਸੰਤ ਨਾਲ ਖਹੰਦੇ। ਓਏ ਲੋਚਨ ਓਨਾ ਗੁਣਾਂ ਨੂੰ।
ਇਹ ਗੁਣਾ ਪਾਠ ਜਿਹੜਾ ਨਾ, ਇਹ ਮੁੱਖ ਪਾਠ ਹੈ। ਗੱਗੇ ਔਂਕੜ ਨਾਣੇ ਦੇ ਦਲਾਵਾਂ ਦੇ ਨਾਲ ਸ਼ੁੱਧ ਪਾਠ ਹੈ ਤੇ ਗੁਣਾ ਇੱਥੇ ਛਪਿਆ ਹੋਇਆ ਹੈ। ਪੁਰਾਤਨ ਸਰੂਪਾਂ 'ਚ ਗੁਣਾ ਪਾਠ ਹੈ।
ਓਏ ਲੋਚਨ ਓਨਾ ਗੁਣਾਂ ਨੂੰ, ਓਏ ਅਹੰਕਾਰ ਸੜੰਦੇ। ਓਏ ਵਿਚਾਰੇ ਕਿਆ ਕਰਹਿ, ਜਾਂ ਭਾਗ ਧੁਰ ਮੰਦੇ। ਜੋ ਮਾਰੇ ਤਿਨ ਪਾਰ ਬ੍ਰਹਮ, ਸੇ ਕਿਸੈ ਨ ਸੰਦੇ। ਵੈਰ ਕਰਨ ਨਿਰਵੈਰ ਨਾਲ, ਧਰਮ ਨਿਆਇ ਪਚੰਦੇ। ਜੋ ਜੋ ਸੰਤ ਸਰਾਪਿਆ, ਸੇ ਫਿਰਹਿ ਭਵੰਦੇ। ਪੇੜ ਮੁੰਡਾਹੂ ਕੱਟਿਆ।
ਪੇੜ ਮੁੰਡਾ ਹੂੰ ਕੱਟਿਆ।
ਮੁੰਡਾ।
ਪੇੜ ਮੁੰਡਾਹੂ ਕੱਟਿਆ, ਤਿਸ ਡਾਲ ਸੁਕੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।